ਐਮਐਲਏ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਜੀ ਪਹੁੰਚੇ ਨੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਨਿੱਘਾ ਜੀ ਆਇਆਂ ਨੂੰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਹੁਣ ਮੁੱਖ ਮਹਿਮਾਨ ਜੀ ਵੱਲੋਂ ਪਰੇਡ ਦਾ ਨਿਰੀਖਣ ਕੀਤਾ ਜਾਏਗਾ ਔਰ ਉਹਨਾਂ ਨੂੰ ਐਸਕੌਰਟ ਕਰਨਗੇ ਜ਼ਿਲ੍ਹੇ ਦੇ ਐਸਐਸਪੀ ਤੁਸ਼ਾਰ ਗੁਪਤਾ ਜੀ ਔਰ ਡਿਪਟੀ ਕਮਿਸ਼ਨਰ ਆਈਏਐਸ ਆਫੀਸਰ ਸ਼੍ਰੀ ਰਾਜੇਸ਼ ਤ੍ਰਿਪਾਠੀ ਜੀ। ਅੱਜ ਦੇ ਸਾਡੇ ਮੁੱਖ ਮਹਿਮਾਨ ਜੀ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਪਰੇਡ ਦੇ ਨਿਰੀਖਣ ਦੇ ਲਈ ਮੁੱਖ ਮਹਿਮਾਨ ਜੀ ਔਰ ਉਹਨਾਂ ਨੂੰ ਐਸਕੌਰਟ ਕਰ ਰਹੇ ਨੇ ਡਿਪਟੀ ਕਮਿਸ਼ਨਰ ਸ਼੍ਰੀ ਰਾਜੇਸ਼ ਤ੍ਰਿਪਾਠੀ, ਬਲਬੀਰ ਰਾਜਪਾਲ ਜੀ। ਪਰੇਡ ਦੇ ਨਿਰੀਖਣ ਦਾ ਇਤਿਹਾਸ ਭਾਰਤ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਚੱਲਿਆ ਆ ਰਿਹਾ ਹੈ, ਜਿਸ ਦੇ ਵਿੱਚ ਸ਼ਸਤਰਧਾਰੀ ਪੰਜਾਬ ਪੁਲਿਸ ਦੇ ਨੌਜਵਾਨ ਆਪਣੀ ਸ਼ਕਤੀ ਔਰ ਆਪਣੇ ਅਨੁਸ਼ਾਸਨ ਦਾ ਮੁਜੱਸਮਾ ਕਰਦੇ ਨੇ। ਸਾਡੇ ਅੱਜ ਦੇ ਮੁੱਖ ਮਹਿਮਾਨ ਸਟੂਡੈਂਟਸ ਦਾ, ਬੱਚਿਆਂ ਦਾ ਅਭਿਵਾਦਨ ਸਵੀਕਾਰ ਕਰਦੇ ਹੋਏ ਪਰੇਡ ਦੀਆਂ ਟੁਕੜੀਆਂ ਵੱਲ ਜਾਂਦੇ ਹੋਏ। ਭਾਰਤ ਦੇ ਵਿੱਚ ਪੁਲਿਸ ਦੀ ਸਥਾਪਨਾ ਲਾਰਡ ਕਾਰਨਵਾਲਿਸ ਨੇ 1791 ਦੇ ਵਿੱਚ ਕੀਤੀ ਸੀ ਔਰ ਬੀਐਸਐਫ ਅਤੇ ਆਈਟੀਬੀਪੀ ਦੀ ਹੋਂਦ ਦੇ ਵਿੱਚ ਆਉਣ ਤੋਂ ਪਹਿਲਾਂ ਭਾਰਤ ਪਾਕਿਸਤਾਨ ਅਤੇ ਭਾਰਤ ਚਾਈਨਾ ਦੇ ਨਾਲ ਲੱਗਦੇ ਬਾਰਡਰ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਵੀ ਪੰਜਾਬ ਪੁਲਿਸ ਦੀ ਹੀ ਸੀ। ਪੰਜਾਬ ਪੁਲਿਸ ਦੀ ਸਥਾਪਨਾ 1861 ਦੇ ਵਿੱਚ ਹੋਈ ਸੀ ਔਰ ਇਹ ਮੰਨਿਆ ਜਾਂਦਾ ਹੈ। ਔਰ ਪੰਜਾਬ ਪੁਲਿਸ ਕੋਲ ਪੰਜ ਟ੍ਰੇਨਿੰਗ ਸੈਂਟਰ ਨੇ, ਜਹਾਨ ਖੇਲਾ, ਫਿਲੌਰ, ਕਪੂਰਥਲਾ, ਪਟਿਆਲਾ ਔਰ ਜਲੰਧਰ। ਔਰ ਸਭ ਤੋਂ ਪਹਿਲਾਂ ਮੁੱਖ ਮਹਿਮਾਨ ਜੀ ਵੱਲੋਂ ਪਰੇਡ ਦੀ ਜਿਸ ਟੁਕੜੀ ਦਾ ਨਿਰੀਖਣ ਕੀਤਾ ਗਿਆ, ਉਹ ਪੰਜਾਬ ਪੁਲਿਸ ਦੀ ਟੁਕੜੀ ਔਰ ਅਗਲੀ ਟੁਕੜੀ ਪੰਜਾਬ ਪੁਲਿਸ ਮਹਿਲਾ ਪੁਲਿਸ ਦੀ ਔਰ ਉਸ ਤੋਂ ਅਗਲੀ ਟੁਕੜੀ ਪੰਜਾਬ ਹੋਮਗਾਰਡ ਦੀ, ਫਿਰ ਗੁਰੂ ਨਾਨਕ ਕਾਲਜ ਸ੍ਰੀ ਮੁਕਤਸਰ ਸਾਹਿਬ, ਦਸ਼ਮੇਸ਼ ਗਰਲਜ਼ ਪਬਲਿਕ ਸਕੂਲ ਬਾਦਲ ਦੀ ਟੁਕੜੀ ਔਰ ਹੁਣ ਮੁੱਖ ਮਹਿਮਾਨ ਜੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਸ੍ਰੀ ਮੁਕਤਸਰ ਸਾਹਿਬ ਦੀ ਟੁਕੜੀ ਦੇ ਸਾਹਮਣੇ ਦੀ ਗੁਜ਼ਰਦੇ ਹੋਏ ਔਰ ਉਸ ਤੋਂ ਬਾਅਦ ਦੇ ਵਿੱਚ ਲਿਟਲ ਫਲਾਵਰ ਕਨਵੈਂਟ ਸਕੂਲ ਸ੍ਰੀ ਮੁਕਤਸਰ ਸਾਹਿਬ ਔਰ ਅਕਾਲ ਅਕੈਡਮੀ ਸ਼੍ਰੀ ਮੁਕਤਸਰ ਸਾਹਿਬ ਦੇ ਬੱਚਿਆਂ ਦੀਆਂ ਇਹ ਟੁਕੜੀਆਂ ਜਿਹੜੀਆਂ ਕਿ ਪਰੇਡ ਦੇ ਵਿੱਚ ਹਿੱਸਾ ਲੈ ਰਹੀ ਹੈ, ਉਹਨਾਂ ਦਾ ਨਿਰੀਖਣ ਕਰਦੇ ਹੋਏ ਅੱਜ ਦੇ ਸਾਡੇ ਮੁੱਖ ਮਹਿਮਾਨ। ਔਰ ਅਖੀਰ ਦੇ ਵਿੱਚ ਡੀਵੀਐਮ ਪਬਲਿਕ ਸਕੂਲ ਉਦੈਕਰਨ ਲੜਕੀਆਂ ਔਰ ਡੀਵੀਐਮ ਸਕੂਲ ਉਦੈਕਰਨ ਲੜਕੇ, ਇਹਨਾਂ ਦੀਆਂ ਟੁਕੜੀਆਂ ਦਾ ਵੀ ਨਿਰੀਖਣ ਕਰ ਰਹੇ ਹਨ ਸਾਡੇ ਮੁੱਖ ਮਹਿਮਾਨ। ਔਰ ਅਖੀਰ ਦੇ ਵਿੱਚ ਸਾਨੂੰ ਦੇਸ਼ ਭਗਤੀ ਦੀਆਂ ਧੁਨਾਂ ਦੇ ਨਾਲ ਸਾਡੇ ਅੰਦਰ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਦੇ ਹੋਏ ਮਿਊਜ਼ਿਕ ਬੈਂਡ ਨੇ ਵੀ ਆਪਣਾ ਮਿਊਜ਼ਿਕ ਦਾ ਦੇ ਨਿਰੀਖਣ ਤੋਂ ਬਾਅਦ ਅੱਜ ਦੇ ਸਾਡੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਸ਼੍ਰੀ ਲਾਲਚੰਦ ਜੀ ਆਪਣਾ ਭਾਸ਼ਣ ਜਨਤਾ ਦੇ ਨਾਲ ਸਾਂਝਾ ਕਰਨਗੇ, ਆਪਣੀ ਸਪੀਚ ਜਨਤਾ ਦੇ ਨਾਲ।